ਹੋਰ ਭਾਜੀ, ਸਤਿ ਸ਼੍ਰੀ ਅਕਾਲ ਜੀ। ਦੁਕਾਨ ਆਪਣੀ ਹੈ?
ਨਹੀਂ, ਦੁਕਾਨ ਤੇ ਕਿਰਾਏ ਤੇ ਆ, ਕਬਾੜ ਆਪਣਾ ਵਾ।
ਹਾਂ, ਨਹੀਂ, ਉਹੀ ਮੇਰੇ ਕਹਿਣ ਦਾ ਮਤਲਬ ਹੈਗਾ ਕਬਾੜ।
ਕੀ ਕੰਮ ਕੀ?
ਉਹ ਗਰਮੀਆਂ ਆਉਂਦੀਆਂ ਸੀ, ਮੈਂ ਕਿਹਾ ਫੇਰਾ ਮਾਰ ਜਨੇ, ਕੋਈ ਪੱਖਾ ਪੁੱਖਾ ਆਇਆ ਕੋਈ ਪੁਰਾਣਾ ਕਿਤੇ?
ਪੱਖਾ ਆਇਆ ਇੱਕ।
ਹੈਗਾ?
ਪੱਖਾ ਵਿਖਾਈ ਵੀਰ।
ਆਇਓ ਪੱਖਾ, ਠੀਕ ਹੈ ਜੀ, ਠੀਕ ਆ।
ਉਹ ਤੇ ਠੀਕ ਆ, ਤੇ ਆ ਘੜੀ ਵੇਚਣੀ ਆ?
ਉਹ ਨਹੀਂ ਭਾਜੀ, ਇਹ ਤੇ ਮੈਂ ਨਵੀਂ ਲਈ ਆ।
ਅੱਤ ਪਈ ਆ ਨਾ ਨੂੰ। ਉਹ ਲੈ ਆ ਭਰਾ ਪੱਖਾ, ਕਿ ਪੱਖੇ 'ਚ ਹੱਥ ਆ ਗਿਆ ਤੇਰਾ।
ਓ ਵਾਹ।
ਚੈੱਕ ਕਰੋ।
ਹਾਂ, ਬੈਠੋ ਭਾਈ, ਮੈਂ ਚੀਜ਼ ਲੈਣੀ ਘੁੰਮ ਫਿਰ ਕੇ ਲੈਣੀ ਚਾਹੀਦੀ ਬੰਦੇ ਨੂੰ। ਇਹ ਠੀਕ ਹੈ ਭਾਜੀ, ਇਹ ਠੰਡ ਪਾਉਂਦਾ ਹੈ?
ਠੰਡ ਤੇ ਤੈਨੂੰ ਪੈ ਜਾਣੀ ਸੀ ਜੇ ਨਵਾਂ ਲੈਣ ਜਾਣਾ ਹੁੰਦਾ ਤੇ।
ਤੁਸੀਂ ਕਮਾਲ ਕਰੀ ਜਾਂਦੇ ਹੋ, ਮੇਰੇ ਕਹਿਣ ਦਾ ਮਤਲਬ ਹੈਗਾ ਕਿ ਹਵਾ ਹੁਵਾ ਮਾਰਦਾ ਵਾ।
ਮੁੱਕੇ ਵੀ ਮਾਰਦਾ ਵਾ ਤੇ ਤੇਰੇ ਮੇਰੇ ਹਿਸਾਬ ਨਾਲ ਵੱਜ ਜਾਣੇ ਆ।
ਉਹ ਭਰਾ, ਤੂੰ ਜਿਹੜੇ ਹਿਸਾਬ ਨਾਲ ਭੌਂਕਣ ਲੱਗਾ ਵਾ, ਮੈਨੂੰ ਲੱਗਦਾ ਤੂੰ ਨਾਸ਼ਤੇ 'ਚ ਕੁੱਤਾ ਖਾ ਕੇ ਆਇਆ ਵਾ।
ਉਹ ਯਾਰ ਮੇਰੀ ਗੱਲ ਸੁਣ, ਬਹੁਤੀਆਂ ਗੱਲਾਂ ਨਾ ਕਰ, ਜੇ ਲੈਣਾ ਦੱਸ, ਨਹੀਂ ਤੇ ਇਹਨੂੰ ਭੰਨ ਕੇ ਬੋਰੇ 'ਚ ਪਾਈਏ ਅਸੀਂ।
ਹਾਂ, ਕਿਹੋ ਜਿਹੇ ਜ਼ਾਲਮ ਆਦਮੀ ਹੋ ਯਾਰ ਤੁਸੀਂ, ਐਡਾ ਸੋਹਣਾ ਪੱਖਾ ਤੁਸੀਂ ਇਹਨੂੰ ਭੰਦੋਗੇ?
ਮੇਰੇ ਹਿਸਾਬ ਨਾਲ ਅਸੀਂ ਇਹਨੂੰ ਭੰਨ ਦੇਣਾ ਵਾ ਅੱਜ।
ਭਾਜੀ, ਦੇਣ ਵਾਲੀ ਗੱਲ ਕਰੋ, ਇਹਨੂੰ ਚਲਾਓ, ਦਿਖਾਓ ਮੈਨੂੰ ਕਿੱਦਾਂ ਦੀ ਹਵਾ ਮਾਰਦਾ, ਆਪਾਂ ਵੇਖੀਏ।
ਇੰਨੇ ਕੰਮ ਨਹੀਂ ਹੁੰਦੇ, ਇੰਨੇ ਕੰਮ ਨਹੀਂ ਹੁੰਦੇ ਵੀ ਚਲਾ ਕੇ ਦਿਖਾਈਏ।
ਹਾਂ
ਤੂੰ ਖੜਨਾ ਲੈ ਜਾ,
ਭਾਜੀ, ਫਿਰ ਚਲਾ ਕੇ ਨਹੀਂ ਦਿੱਤਾ ਤੇ ਫਿਰ ਮੈਂ ਇਹਨੂੰ ਕੀ ਕਰੂੰਗਾ? ਚਲਾ ਕੇ ਦਿਓ।
ਤੂੰ ਰਹਿਣ ਦੇ, ਤੂੰ ਜਾ ਮੇਰਾ ਵੀਰ, ਤੂੰ ਜਾ।
ਉਹ ਚਲੋ ਮੇਰੀ ਗੱਲ ਸੁਣੋ, ਪੱਖਾ ਬਾਅਦ 'ਚ ਵੇਖ ਲੈਨੇ, ਕੁਝ ਹੋਰ ਸਮਾਨ ਵੇਖ ਲਈਏ ਜੇ ਹੈਗਾ ਤੇ। ਆਓ ਹਾਂ।
ਉਹ ਤੂੰ ਲਾਂਟੇ ਆਇਆ ਵਾ,
ਉਹ ਵੀਰੇ, ਤੂੰ ਦੁਕਾਨ ਚਲਾਉਣੀ ਆ ਕਿ ਤੂੰ ਬਸ ਏਦਾਂ ਜੁਗਤਾਂ ਮਾਰਨ ਨੂੰ ਬੈਠਾ ਇੱਥੇ?
ਖਿਜਣਾ ਚੜਾ ਕੀ ਵੇਖਣਾ ਦੱਸ।
ਆ ਨਾਲ ਆਓ ਨਾ, ਫਿਰ ਵੇਖਦੇ ਆ। ਆ ਜਾ। ਮੈਨੂੰ ਨਾ ਬਚਪਨ ਤੋਂ ਕਬਾੜ ਵਾਲੀਆਂ ਦੁਕਾਨਾਂ ਭਾਜੀ ਬਹੁਤ ਪਸੰਦ ਆ, ਕਿਉਂਕਿ ਪਤਾ ਨਹੀਂ
ਤੇ ਇੱਥੇ ਭਰਤੀ ਹੋ ਜਾ ਹਾਂ ਪੱਕਾ, ਤੂੰ ਲੱਗ ਜਾ ਸਾਡੇ ਕੋ।
ਆ ਇਹ ਸਿੰਕ, ਇਹ ਭਾਂਡੇ ਮਾਂਜਣ ਵਾਲਾ?
ਆ
ਅੱਛਾ, ਪਰ ਥੋੜਾ ਭਾਜੀ ਟੈਟ ਆ ਇਹ ਮਤਲਬ।
ਉਹ ਤੂੰ ਮੱਝ ਨਵਾਉਣੀ ਵਿੱਚ, ਤੂੰ ਲੈਣਾ ਦੱਸ, ਨਹੀਂ ਤੇ ਇਹ ਭਰਾ ਮੇਰਾ, ਮੇਰੀ ਗੱਲ ਸੁਣ, ਤੂੰ ਮੇਰਾ ਦਿਮਾਗ ਨਾ ਖਰਾਬ ਕਰ, ਤੂੰ ਮੇਰਾ ਵੀਰ ਜਾ ਇੱਥੋਂ ਦਿਆ।
ਉਹ ਨਹੀਂ ਨਹੀਂ, ਆਪਾਂ ਕੋਈ ਹੋਰ ਚੀਜ਼ ਵੇਖ ਲੈਂਦੇ ਆ, ਆਪਾਂ ਲੈ ਕੇ ਜਾਣਾ। ਜਦੋਂ ਆਪਾਂ ਕਿਸੇ ਦੁਕਾਨ 'ਚ ਵੜ ਜਾਈਏ, ਆਪਾਂ ਕੁਝ ਲੈ ਕੇ ਜਾਈਦਾ। ਭਾਜੀ, ਆਹ ਕੀ ਪਿਆ ਭਾਜੀ? ਇਹ ਪਰ ਇਹ ਲੱਕੜ ਦਾ ਹੈ, ਇਹ ਕਿੱਥੇ ਵਰਤਦੇ ਹੋ?
ਉਹ ਜਿੱਦਾਂ ਦਾ ਤੇਰੇ ਕੰਮ ਆ ਨਾ, ਮੈਂ ਤੇਰੇ ਤੇ ਵਰਤ ਦੇਣਾ ਹੀ। ਤੂੰ ਟਾਈਮ ਨਾ ਖਰਾਬ ਕਰ ਮੇਰਾ, ਤੂੰ ਜਾਣਾ ਤੇ ਜਾ, ਜੇ ਕੁਛ ਲੈਣਾ ਤੇ ਲੈ।
ਨਹੀਂ ਨਹੀਂ, ਲੈਣੇ ਲੈਣੇ ਭਾਜੀ, ਆਪਾਂ ਲੈ ਕੇ ਜਾਣਾ, ਲੈ ਕੇ ਜਾਣਾ ਜੀ, ਆਪਾਂ ਲੈ ਕੇ ਜਾਣਾ, ਕੋਈ ਗੱਲ ਨਹੀਂ।
ਆ ਗਿਆ ਭਾਜੀ, ਆ ਗਿਆ। ਉਹ ਲੈ ਯਾਰ, ਤੂੰ ਲੈ ਲੈ, ਕੀ ਲੈਣਾ ਵਾ ਦੱਸ।
ਆ ਆਹ ਕੁਰਸੀ ਕਿੱਦਾਂ ਭਾਜੀ, ਇਹ ਕਿੱਦਾਂ ਲਾਈ ਹੈ?
ਲੈ ਹੱਥਾਂ ਨਾਲ ਲਾਈ, ਇਹ ਜੇਸੀਬੀ ਨਾਲ ਲਵਾਈ ਆ।
ਓਹੋ ਭਾਜੀ, ਮੇਰੇ ਕਹਿਣ ਦਾ ਮਤਲਬ ਹੈਗਾ ਕਿ ਕੀ ਰੇਟ ਹੈ ਇਹਦਾ, ਕਿੰਨੇ ਦੀ ਦੇਣੀ ਹੈ?
500 ਦੇ ਦੀ ਤੂੰ।
500 ਦੀ? ਭਾਜੀ, ਕੁਰਸੀ 'ਚ ਮਰ ਕੇ 3 ਜਾਂ 4 ਕਿਲੋ ਲੋਹਾ ਵਾ, 500 ਦੀ ਮਹਿੰਗੀ ਆ।
ਉਹ ਤੂੰ ਨਾ ਬਕਵਾਸ ਬੜੀ ਕਰਦਾ ਈ ਓ। ਤੇਰੇ ਵਰਗੇ ਬੰਦੇ ਨੂੰ ਨਾ ਰੱਦੀ ਚ ਵੇਚ ਜਾਂਦੇ ਸਾਡੇ ਕੋਲ।
ਭਾਜੀ, ਤੁਹਾਡੇ ਤੇ ਨਾ ਮਜ਼ਾਕ ਵੀ ਸਾਰੇ ਕਬਾੜੀਆਂ ਨਾਲ ਦੇ ਹੀ ਆ।
ਉਹ ਭਰਾ ਕਬਾੜੀ ਆ ਮੈਂ, ਤੂੰ ਲੈਣਾ ਕੋ ਤੇ ਦੱਸ ਮੇਰਾ ਵੀਰ ਤੂੰ।
ਮੈਂ ਲੈਣਾ ਲੈਣਾ ਭਾਜੀ, ਉਹ ਬਾਹਰੋਂ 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 ਲੈਣਾ ਕੁਛ। ਹੋ ਵਾਹ ਭਾਜੀ, ਆਹ ਕੰਡਾ ਵਾ।
ਉਹ ਨਾ ਕਰ ਯਾਰ, ਤੇਰੇ ਚੁੱਭ ਜਾਣਾ ਹੀ ਕੰਡਾ।
ਉਹ ਚਲੋ ਆਪਾਂ ਬਾਹਰ ਕੁਝ ਵੇਖ ਲੈਨੇ ਆ। ਹੋ ਵਾਹ ਭਾਜੀ, ਆਹ ਇੱਕ ਬੋਤਲ ਲੈ ਲਾਂ ਮੈਂ?
ਕੀ ਕਰਨੀ ਹੈ?
ਉਹ ਕੁਝ ਨਹੀਂ, ਉਹ ਮੇਰਾ ਨਾ ਮੋਟਰਸਾਈਕਲ ਖਰਾਬ ਹੋ ਗਿਆ ਸੀ ਪਿੱਛੇ, ਉਹ ਤੇਲ ਵੀ ਮੁੱਕਾ ਹੈਗਾ, ਉਹ ਕਹਿੰਦਾ ਅੱਧਾ ਘੰਟਾ ਲੱਗਣਾ ਵਾ। ਮੈਂ ਕਿਹਾ ਨਾਲੇ ਬੋਤਲ ਲੈ, ਇਹਨੇ ਨਾਲ ਟਾਈਮ ਪਾਸ ਕਰ ਜੰਨੇ ਆ। ਆਹ ਇੱਕ ਬੋਤਲ ਲੈ ਲਾਂ ਮੈਂ? ਮਿਹਰਬਾਨੀ ਭਾਈ, ਮਿਹਰਬਾਨੀ।
有人。
ਐਕਸਪੈਰੀਮੈਂਟ ਜਿਹਾ ਹੀ ਕੀਤਾ ਸੀ ਹਲੇ ਤੇ ਅੱਗੇ ਤੋਂ ਹੋਰ ਮਿਹਨਤ ਕਰਾਂਗੇ, ਅਗਲੀ ਵੀਡੀਓ 'ਚ ਹੋਰ ਜ਼ਿਆਦਾ ਮਿਹਨਤ ਕਰਾਂਗੇ। ਜੇ ਵਧੀਆ ਲੱਗੀ ਤੇ ਦੱਸਿਓ ਜ਼ਰੂਰ। ਤੇ ਚੰਗਾ ਫਿਰ।